Sukhbir Badal ਦੀ moga ਰੈਲੀ ਤੇ ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਕਰਮੀਆਂ ਵੱਲੋਂ ਅਥਰੂ ਗੈਸ ਦੇ ਗੋਲੇ ਅਤੇ ਲਾਠੀਆਂ ਬਰਸਾਈਆਂ ਗਈਆਂ ਕਿਸਾਨਾਂ ਤੇ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਦੁਨੀਆ ਤੋਂ। ਸੋ ਇੱਧਰ ਦੇਖ ਸਕਦੇ ਹੋ, ਸੋ ਪੁਲਿਸ ਕਰਮੀਆਂ ਨਾਲ ਮੁੱਠ ਭੇੜ, ਸਿੱਧੀ ਮੁੱਠ ਭੇੜ ਹੋ ਚੁੱਕੀ ਹੈ ਕਿਸਾਨਾਂ ਤੋਂ। ਸੋ ਕਿਸਾਨੀ ਦੇ ਵਿੱਚ ਬਹੁਤ ਗੁੱਸਾ ਆਇਆ। ਕਿਸਾਨਾਂ ਨੂੰ ਫੇਰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਕਿਸਾਨਾਂ ਨੂੰ ਲਗਾਤਾਰ ਜਿਹੜਾ ਰੋਕਿਆ ਜਾ ਰਿਹਾ। ਸੋ ਲਾਠੀ ਚਾਰਜ ਦੀ ਜਿਹੜੀ ਪੂਰੀ ਸੰਭਾਵਨਾ ਆ, ਕਿਸਾਨਾਂ ਨੂੰ ਰੋਕ ਕੇ ਲਾਠੀ ਚਾਰਜ ਜਿਹੜਾ ਹੋ ਚੁੱਕਿਆ, ਕਿਸਾਨਾਂ ਦੇ ਉੱਤੇ ਲਾਠੀਆਂ ਬਰਸਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਡਾਂਗਾਂ ਵਰਸਾਈਆਂ ਜਾ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੋਗੇ ਦੇ ਵਿੱਚ ਕਿਸਾਨ ਆ ਜਿਹੜੇ ਉਹ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਆਏ ਸੀ, ਉਹਨਾਂ ਤੇ ਡਾਂਗਾਂ ਵਰਸਾਈਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ।
ਜੈਮਨ ਵਾਲਾ ਜੀ।
ਤੁਸੀਂ ਜਦੋਂ ਅੱਗੇ ਵਧੇ ਸੀ ਤਾਂ ਪੁਲਿਸ ਨੇ ਤੁਹਾਡੀ ਕੁੱਟਮਾਰ ਕੀਤੀ, ਕੀ ਕਿਹਾ ਤੁਹਾਨੂੰ, ਕੀ ਸਾਰੀ ਘਟਨਾ ਦੱਸੋ ਜੀ।
ਹਾਂਜੀ, ਇਹ ਅਸੀਂ sukhbir badal ਨੂੰ ਪੁੱਛਣਾ ਚਾਹੁੰਦੇ ਆ ਵੀ ਜਦੋਂ ਇਹ ਸਾਰਾ ਟੱਬਰ ਚਿੱਠੀਆਂ ਲਿਆ ਲਿਆ ਦਿਖਾਉਂਦਾ ਸੀਗਾ ਸੈਂਟਰ ਤੋਂ ਵੀ ਇਹ ਕਾਨੂੰਨ ਕਿਸਾਨਾਂ ਦੇ ਬਹੁਤ ਹੱਕ ਲਈ ਆ, ਅਸੀਂ ਉਹਨਾਂ ਨੂੰ ਸਵਾਲ ਕਰਨੇ ਚਾਹੁੰਦੇ ਆ, ਆਦੇ ਹੱਕ ਪੁੱਛਣੇ ਚਾਹੁੰਦੇ ਆ ਵੀ ਤੁਸੀਂ ਜਿਹੜੇ ਸਾਡੇ ਹੱਕ ਦਿੱਲੀ ਵਿੱਚ ਆ ਉਹਨਾਂ ਦੇ ਜਵਾਬ ਦਿਓ। ਇਹ ਪੁਲਿਸ ਨੇ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਜੀ, ਇਹ ਲੋਕਤੰਤਰ ਦਾ ਘਾਣ ਕਰ ਰਹੇ ਆ। ਆ ਇਹਨਾਂ ਨੇ ਸਾਡੇ ਕੱਪੜੇ ਪਾੜੇ ਆ, ਖਿੱਚ ਧੂਹ ਕੀਤੀ ਆ, ਮੇਰੇ ਡਾਂਗਾਂ ਮਾਰੀਆਂ।
ਵੀਰੇ ਇਹ ਬੰਦੇ ਦੇ ਪਹਿਲਾਂ ਵੀ ਇਹਨਾਂ ਨੇ ਸੁੱਟੀਆਂ ਉੱਥੇ।
ਹਾਂ, ਇਹ ਪੁਲਿਸ ਕੋਈ ਇਹ ਸ਼ਰੇਆਮ ਧੱਕਾ ਕਰ ਰਹੇ ਆ। ਇਹ ਅੱਗੇ ਸੌਂਦੇ ਹੀ ਆਪਾਂ ਅਬਦਾਲੀਆਂ ਦੇ।
ਭਾਈ
ਆਹ ਹਾਲ ਕੀਤਾ ਇਹਨਾਂ ਨੇ, ਆਹ ਦੇਖੋ, ਆਹ ਵੇਖੋ, ਆਹ ਦੇਖੋ। ਹਾਂ
ਸਾਡੇ ਕਿਸਾਨ ਵੀਰ ਦੇ ਭਾਈ ਦੇ ਇੱਕ ਸੱਟ ਲੱਗੀ, ਡਾਂਗ ਮਾਰੀ ਆਹ ਵੀਰ ਦੇ ਵੀ ਮਾਰੀ,
ਹਾਂ,
ਪੁਲਿਸ ਨੇ ਸੱਟਾਂ ਮਾਰੀਆਂ,
ਲਾਠੀ ਚਾਰਜ ਕਰਦੇ ਆ ਇਹ। ਹਾਲਾਂਕਿ ਇਹਨਾਂ
ਕਿਸਾਨ ਦੇ ਸੱਟਾਂ ਵੱਜੀਆਂ, ਦੇਖੋ ਨੌਜਵਾਨਾਂ ਦੇ ਵਿੱਚ ਵੱਡਾ ਗੁੱਸਾ ਆ।
ਆ ਸਾਡੇ ਵੀਰ ਨੌਜਵਾਨਾਂ ਬਹੁਤ ਜ਼ਿਆਦਾ ਧੱਕਾ ਹੋ ਗਿਆ, ਲਾਠੀ ਚਾਰਜ ਕਰਦੇ ਨੇ। ਆਹ ਵੇਖੋ ਮੁਲਾਜ਼ਮ ਧੱਕਾ ਕਰ ਰਹੇ ਨੇ। ਅਸੀਂ ਫੇਰ ਵੀ ਚੁੱਪ ਹਾਂ, ਅਸੀਂ ਕੁਛ ਕਹਿੰਦੇ ਨਹੀਂ, ਪਰ ਸਾਡੇ ਨਾਲ ਫੇਰ ਵੀ ਇਹ ਧੱਕਾ ਹੋ ਰਿਹਾ ਇਹ। ਹਾਂਜੀ, ਆਹ ਦੇਖ, ਆਹ ਵੇਖੋ ਵੀਰੇ, ਇੱਧਰ ਵੀਡੀਓ ਉਧਰ ਉਹ ਸਾਡੇ ਆ ਸਾਡੇ ਤੇ ਪਾਣੀ ਦੀਆਂ ਛਾਲਾਂ, ਸਾਡੇ ਤੇ ਪਾਣੀ ਦੀਆਂ ਛਾਲਾਂ ਪਾਈਆਂ ਜਾ ਰਹੀਆਂ ਨੇ। ਆਹ ਵੇਖੋ ਵੀਰੇ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ, ਬਹੁਤ ਜ਼ਿਆਦਾ।
ਬਰਸਾਈਆਂ ਜਾ ਰਹੀਆਂ ਨੇ। ਕਿਸਾਨਾਂ ਵੱਲੋਂ ਵੀ ਲਗਾਤਾਰ ਆ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਕਿਸਾਨਾਂ ਵੱਲੋਂ ਵੀ ਪੁਲਿਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਨਾਲ ਤੁਹਾਨੂੰ ਜੋੜ ਰਿਹਾ, ਕਿਸਾਨਾਂ ਵੱਲੋਂ ਵੀ ਲਗਾਤਾਰ ਪੁਲਿਸ ਦਾ ਵਿਰੋਧ ਕੀਤਾ ਜਾ ਰਿਹਾ ਤੇ ਪੁਲਿਸ ਕਰਮੀਆਂ ਨੂੰ ਹੁਣ ਭੱਜਣ ਲਈ ਮਜਬੂਰ ਹੋਣਾ ਪਿਆ। ਪੁਲਿਸ ਨੇ ਪਹਿਲਾਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਤੇ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਸੋ ਇੱਧਰ ਦੇਖ ਸਕਦੇ ਹੋ, ਸੋ ਪੁਲਿਸ ਕਰਮੀਆਂ ਨਾਲ ਮੁੱਠਭੇੜ, ਸਿੱਧੀ ਮੁੱਠਭੇੜ ਹੋ ਚੁੱਕੀ ਆ ਕਿਸਾਨਾਂ ਦੀ। ਪਹਿਲਾਂ ਕਿਸਾਨਾਂ ਦੇ ਪੱਥਰ ਵਰਸਾਏ ਸੀ ਪੁਲਿਸ ਨੇ, ਪਾਣੀ ਦੇ ਬੁਛਾੜਾਂ ਤੇ ਡਾਂਗਾਂ ਨਾਲ ਪੁਲਿਸ ਨੂੰ ਮੁਲਾਜ਼ਮਾਂ ਨੇ ਨੌਜਵਾਨਾਂ ਨੂੰ ਕੁੱਟਿਆ ਸੀ ਤੇ ਹੁਣ ਇੱਥੇ ਪੁਲਿਸ ਕਰਮੀਆਂ ਦੇ ਉੱਤੇ ਕਿਸਾਨਾਂ ਨੇ ਵੀ ਪੱਥਰ ਵਰਸਾ ਦਿੱਤੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਵੱਡੀ ਪੱਧਰ ਤੇ ਜੋ ਪੁਲਿਸ ਦਾ ਵਿਰੋਧ ਕੀਤਾ। ਪਹਿਲਾਂ ਪੁਲਿਸ ਨੇ ਲਾਠੀਚਾਰਜ ਕੀਤਾ ਸੀ ਕਿਸਾਨਾਂ ਤੇ। ਸੋ ਮਹਿਲਾ ਪੁਲਿਸ ਕਰਮੀ ਨੂੰ ਕਿਸਾਨ ਆ ਜਿਹੜੇ ਆਪ ਸਾਈਡ ਤੇ ਕਰ ਰਹੇ ਨੇ, ਆਪ ਆਪਣੀ ਸੁਰੱਖਿਆ ਦੇ ਕੇ। ਸੋ ਲਗਾਤਾਰ ਪੱਥਰਬਾਜ਼ੀ ਹੋ ਰਹੀ ਆ। ਸੋ ਕਿਸਾਨਾਂ ਨੇ ਪੱਥਰਬਾਜ਼ੀ ਕਰ ਦਿੱਤੀ ਆ। ਪਹਿਲਾਂ ਪੁਲਿਸ ਨੇ ਲਾਠੀਚਾਰਜ ਕੀਤਾ, ਫੇਰ ਕਿਸਾਨਾਂ ਨੇ ਉਹਨਾਂ ਦੇ ਉੱਤੇ ਡਲੇ ਵਰਸਾ ਦਿੱਤੇ ਨੇ। ਸੋ ਇੱਧਰ ਜੇ ਦੂਜੇ ਪਾਸੇ ਦੇਖਿਆ ਜਾਵੇ ਕਿ sukhbir badal ਨੂੰ ਇਸ ਬਾਰੇ ਕੋਈ ਇਲਮ ਨਹੀਂ ਕਿ ਕਿਸਾਨਾਂ ਦੇ ਪੁੱਤ ਆ ਜਿਹੜੇ, ਮਜ਼ਦੂਰਾਂ ਦੇ ਪੁੱਤ ਆ, ਉਹ ਆਪਸ ਵਿੱਚ ਲੜ ਰਹੇ ਨੇ। ਉਹ ਆਪਣੇ ਸਿਆਸੀ ਰੋਟੀਆਂ ਸੇਕਣ ਦੇ ਲਈ ਥਾਂ ਥਾਂ ਤੇ ਰੈਲੀਆਂ ਕਰ ਰਿਹਾ। ਉਹਨਾਂ ਨੂੰ ਪਤਾ ਵੀ ਆ ਕਿ ਜਗ੍ਹਾ ਜਗ੍ਹਾ ਵਿਰੋਧ ਜਿਹੜਾ ਹੋਣਾ ਹੀ ਹੋਣਾ, ਪਰ ਫੇਰ ਵੀ ਉਹ ਇਹ ਕਿਸਾਨਾਂ ਦੇ ਐਲਾਨ ਤੋਂ ਬਾਅਦ ਵੀ ਲਗਾਤਾਰ ਜਿਹੜਾ ਉਹ ਲਗਾਤਾਰ ਰੈਲੀਆਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਕਰਮੀ ਵੀ ਪੱਥਰ ਆ ਜਿਹੜੇ ਉਹ ਮਾਰ ਰਹੇ ਨੇ ਤੇ ਉਧਰੋਂ ਕਿਸਾਨ ਵੀ ਜਿਹੜੇ ਉਹ ਪੱਥਰ ਮਾਰ ਰਹੇ ਨੇ। ਕੀ sukhbir badal ਨੂੰ ਇਸ ਬਾਰੇ ਸੋਚਣਾ ਬਣਦਾ ਨਹੀਂ ਕਿ ਜਦੋਂ ਕਿਸਾਨਾਂ ਦੇ ਵਿੱਚ ਵਿਰੋਧ ਆ ਤਾਂ ਕੀ ਇਹ ਸਿਆਸੀ ਰੈਲੀਆਂ ਕਰਨੀਆਂ ਜ਼ਰੂਰੀ ਨੇ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ, ਕੀ ਇਹ ਸਿਆਸੀ ਰੈਲੀਆਂ ਕਰਨੀਆਂ ਜ਼ਰੂਰੀ ਨੇ? ਸੋ ਇਸ ਤਰ੍ਹਾਂ ਦੀਆਂ ਘਟਨਾਕ੍ਰਮ ਪੰਜਾਬ ਵਿੱਚ ਹੋ ਰਹੇ ਨੇ। ਇੱਕ ਅਕਾਲੀ ਵਰਕਰ ਵੱਲੋਂ ਕਿਸਾਨਾਂ ਵੱਲ ਪੱਥਰ ਜਿਹੜੇ ਉਹ ਸਿੱਟੇ ਜਾ ਰਹੇ ਨੇ, ਦੂਜੇ ਪਾਸੇ ਕਿਸਾਨ ਵੀ ਉਸੇ ਤਰ੍ਹਾਂ ਪੱਥਰਬਾਜ਼ੀ ਕਰ ਰਹੇ ਨੇ।
ਸੋ ਬਹੁਤ ਘਮਸਾਨ ਦਾ ਜਿਹੜਾ ਉਹ ਲਾਠੀ ਚਾਰਜ ਹੋਇਆ, ਲਗਾਤਾਰ ਪੱਥਰਬਾਜ਼ੀ ਹੋ ਰਹੀ ਆ। ਤੁਹਾਨੂੰ ਲਾਈਵ ਤਸਵੀਰਾਂ ਨਾਲ ਜੋੜਿਆ। ਚਾਰੇ ਪਾਸੇ ਪੱਥਰਬਾਜ਼ੀ, ਪੱਥਰ ਹੀ ਪੱਥਰ ਵੱਜ ਰਹੇ ਨੇ।